ਕੈਨੇਡਾ ਦੇ ਵਿੱਚ VOTING age ਨੂੰ ਲੈ ਕੇ ਕੁਝ ਲੋਕ ਪਰੇਸ਼ਾਨ ਨੇ ਜਿਹੜੇ 16 ਸਾਲਾਂ ਦੇ, ਉਹ ਕਹਿੰਦੇ ਸਾਨੂੰ ਵੀ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ, ਵੀ ਅਸੀਂ ਵੋਟ ਕਿਉਂ ਨਹੀਂ ਪਾ ਸਕਦੇ ਫੈਡਰਲ ਇਲੈਕਸ਼ਨ ਦੇ ਵਿੱਚ। ਤੇ ਉਹ ਕਹਿੰਦੇ ਆ ਕਿ VOTING age ਘਟਾ ਕੇ 18 ਸਾਲ ਤੋਂ 16 ਸਾਲ ਕਰ ਦੇਣੀ ਚਾਹੀਦੀ ਆ। ਯੰਗ ਪੋਲੀਟੀਸ਼ੀਅਨਸ ਆਫ ਕੈਨੇਡਾ ਇੱਕ ਆਰਗੇਨਾਈਜੇਸ਼ਨ ਆ, ਇਹਨਾਂ ਨੇ ਬਣਾਈ ਆ, ਉਹਨੂੰ ਕਹਿੰਦੇ ਆ ਯੰਗ ਪੋਲੀਟੀਸ਼ੀਅਨਸ ਆਫ ਕੈਨੇਡਾ, ਜਿਹੜੀ ਸਪੋਰਟ ਕਰਦੀ ਆ ਕਿ ਬੰਦੇ ਦੀ ਕੈਨੇਡਾ ਦੇ ਵਿੱਚ ਇੱਥੋਂ ਦੇ ਨਾਗਰਿਕ ਦੀ ਵੋਟ ਪਾਉਣ ਦੀ ਉਮਰ ਘਟਾ ਕੇ 16 ਸਾਲ ਕਰ ਦੇਣੀ ਚਾਹੀਦੀ ਆ। ਜਿਹੜਾ 16 ਸਾਲ ਦਾ ਵਿਅਕਤੀ ਆ, ਉਹ ਕਹਿੰਦੇ ਇਹਦੇ ਨਾਲ ਸਿਸਟਮ ਜ਼ਿਆਦਾ ਫੇਅਰ ਹੋਊਗਾ, ਬੈਟਰ, ਮਤਲਬ ਜਿਹੜੀ ਸੰਵਿਧਾਨਕ ਲੋਕਤੰਤਰ ਦੇ ਵਿੱਚ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾ ਸਕੂਗਾ। ਜਿਹੜੀ ਉਹਨਾਂ ਨੇ ਇਹ ਵੀ ਕਿਹਾ ਆ ਕਿ ਜਦੋਂ ਤੁਸੀਂ ਵੋਟ ਪਾਉਣ ਦੀ ਏਜ ਨੂੰ ਘਟਾ ਦਓਗੇ, ਇਹਦੇ ਨਾਲ ਲੋਕਾਂ ਦੀ ਇੰਗੇਜਮੈਂਟ ਵੱਧ ਜਾਊਗੀ, ਵੋਟਰ ਟਰਨਆਊਟ ਜਿਹੜਾ ਯੂਥ ਆ ਉਹਦੇ ਵਿੱਚ ਜ਼ਿਆਦਾ ਹੋ ਜਾਊਗਾ। ਜਿਹੜੀ ਆਰਗੇਨਾਈਜੇਸ਼ਨ ਇਹ ਹੈਗੀ ਆ, ਇਹ ਵੀ ਕੰਮ ਕਰ ਰਹੀ ਆ ਕਿ ਸਕੂਲਾਂ ਦੇ ਵਿੱਚ ਜਿਹੜੀ ਸਿਵਿਕਸ ਐਜੂਕੇਸ਼ਨ ਆ ਉਹ ਹੋਣੀ ਚਾਹੀਦੀ ਆ, ਕਿ ਜਿਹੜੇ ਨੌਜਵਾਨ ਨੇ ਉਹ ਪੋਲੀਟੀਕਲ ਸਿਸਟਮ ਦੇ ਵਿੱਚ ਉਹਨਾਂ ਨੂੰ ਪਤਾ ਹੋਵੇ ਵੋਟ ਪਾਉਣ ਤੋਂ ਪਹਿਲਾਂ ਕਿ ਇੱਥੇ ਕਰਨਾ ਕੀ ਆ ਜਾਂ ਕੀ ਕਰਨਾ ਆ। ਪਿਛਲੇ ਸਮੇਂ ਦੇ ਵਿੱਚ ਕੁਝ ਸੈਨੇਟਰਸ ਨੇ ਜਿਹੜੇ ਉਹਨਾਂ ਨੇ ਬਿੱਲ ਵੀ ਲੈ ਕੇ ਆਂਦੇ ਸੀ ਕਿ VOTING age ਨੂੰ 16 ਸਾਲ ਕਰ ਦਿਓ, ਪਰ ਉਹ ਕਾਮਯਾਬ ਨਹੀਂ ਹੋ ਸਕੇ ਇਹਦੇ ਵਿੱਚ। ਕੁਝ ਲੋਕ ਜਿਹੜੇ ਆ ਉਹ ਇਸ ਉਮਰ ਦਾ ਵਿਰੋਧ ਕਰ ਰਹੇ ਆ ਕਿ 16 ਸਾਲ ਦੀ ਉਮਰ ਨਹੀਂ ਕਰਨੀ ਚਾਹੀਦੀ। ਸੈਨੇਟਰ ਜਿਹੜੇ ਡੌਨ ਪਲੈਟ ਨੇ, ਉਹ ਇਹ ਕਹਿੰਦੇ ਆ ਕਿ ਵੋਟਰ ਟਰਨਆਊਟ ਵਧਾਉਣਾ ਇੱਕ ਚੰਗਾ ਨਿਸ਼ਾਨਾ ਆ, ਵੱਧ ਵੋਟਾਂ ਪੈਣੀਆਂ ਚਾਹੀਦੀਆਂ, ਪਰ ਵੋਟ ਪਾਉਣ ਦੀ ਉਮਰ ਘਟਾ ਕੇ ਵੱਧ ਵੋਟਾਂ ਪਾਉਣ ਦਾ ਕੋਈ ਮਤਲਬ ਨਹੀਂ ਆ। ਸੋ ਇਹ ਪਹਿਲਾਂ ਵੀ ਚੱਲਦੀ ਆਉਂਦੀ ਆ। ਕੈਨੇਡਾ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਹੋਇਆ। ਪਹਿਲਾਂ ਕੈਨੇਡਾ ਦੇ ਵਿੱਚ 21 ਸਾਲ ਵੋਟ ਪਾਉਣ ਦੀ ਉਮਰ ਹੁੰਦੀ ਸੀ, ਫਿਰ ਇਹਨਾਂ ਨੇ 1970 ਦੇ ਵਿੱਚ 18 ਸਾਲ ਕਰ ਦਿੱਤੀ ਸੀ। ਕੁਛ ਹੋਰ ਦੇਸ਼ ਜਿਨ੍ਹਾਂ ਦੇ ਵਿੱਚ ਸਕਾਟਲੈਂਡ ਆ, ਆਸਟਰੀਆ ਆ, ਕਿਊਬਾ ਆ, ਨਿਕਾਰਾਗੁਆ ਆ, ਇਹ ਪਹਿਲਾਂ ਹੀ ਇਹਨੂੰ 16 ਸਾਲ ਦੇ ਉੱਤੇ ਲਿਆ ਚੁੱਕੇ ਆ ਵੀ ਨਹੀਂ ਠੀਕ ਆ। ਜਿਹੜੀ VOTING age ਘਟਾਉਣ ਦੇ ਨਾਲ ਜਿਹੜਾ ਪੋਲੀਟੀਕਲ ਪਾਰਟੀਆਂ ਕਿਸ ਤਰੀਕੇ ਦੇ ਨਾਲ ਇਸ਼ੂਜ਼ ਨੂੰ ਦੇਖਦੀਆਂ ਆ ਜਾਂ ਯੰਗ ਵੋਟਰ ਦੇ ਉੱਤੇ ਕੀ ਅਸਰ ਪੈਂਦਾ, ਉਹ ਇੱਕ ਨਵੀਂ ਗੱਲ ਹੋਊਗੀ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹ VOTING age ਘਟਦੀ ਆ ਜਾਂ ਇਹਦੇ ਨਾਲ ਕੀ ਹੁੰਦਾ।